ਦੋਸਤੋ, ਹਾਲੀਆ ਸਮਿਆਂ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਜ਼ਿਕਰ ਹੁੰਦਾ, ਉਹਨਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਦਾ ਜ਼ਿਕਰ ਹੁੰਦਾ ਉਹ ਹੈਗਾ drug ਦੀ ਸਮੱਸਿਆ, ਜਿਹੜੀ ਨਸ਼ਿਆਂ ਦੀ ਪ੍ਰੋਬਲਮ ਆ। ਇਹਦਾ ਲਗਾਤਾਰ ਜ਼ਿਕਰ ਹੋ ਰਿਹਾ ਤਕਰੀਬਨ ਇੱਕ ਡੇਢ ਦਹਾਕੇ ਤੋਂ। ਖਾਸ ਕਰਕੇ ਜਦੋਂ ਦੀ ਇੰਟਰਨੈਟ ਆਈ ਆ ਤਾਂ ਸਾਡੇ ਡਾਇਸਪੋਰਾ ਕਮਿਊਨਿਟੀ ਦੇ ਵਿੱਚ ਵੀ ਇਹ ਗੱਲ ਲਗਾਤਾਰ ਆਉਂਦੀ ਰਹੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇਹ drug ਵਾਲੀ ਸਮੱਸਿਆ ਆ, ਇਹਦਾ ਕੋਈ ਹੱਲ ਨਹੀਂ ਕਰ ਰਿਹਾ। ਇੱਕ ਵੱਡੇ ਹਲਕੇ ਦੇ ਵੱਲੋਂ ਇਹ ਵੀ ਮੰਨਿਆ ਜਾਣਾ ਜਿਹੜਾ ਉਹਨਾਂ ਨੇ ਸ਼ੁਰੂ ਕਰਤਾ ਕਿ ਜਾਣਬੁੱਝ ਕੇ ਨਹੀਂ ਇਸ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ। ਸੋ ਇਹਦੇ ਚੱਲਦਿਆਂ ਤੁਹਾਨੂੰ ਪਤਾ ਪਹਿਲਾਂ ਅਕਾਲੀ ਦਲ ਦੀ ਸਰਕਾਰ ਗਈ, ਫਿਰ ਕੈਪਟਨ ਸਾਹਿਬ ਦੀ ਸਰਕਾਰ ਆਉਂਦੀ ਆ ਤੇ ਫਿਰ ਹੁਣ ਭਗਵੰਤ ਮਾਨ ਸਾਹਿਬ ਨੂੰ ਜਿਹੜਾ ਇੰਨਾ ਵੱਡਾ ਫਤਵਾ ਮਿਲਦਾ। ਹਾਲਾਂਕਿ ਉਹਨਾਂ ਨੇ ਜਿਹੜਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਪ੍ਰਚਾਰ ਦੇ ਦਿਨਾਂ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਅਸੀਂ ਨਸ਼ਿਆਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਹਾਂ, ਸਥਿਤੀਆਂ ਬਿਹਤਰ ਹੋ ਰਹੀਆਂ ਨੇ, ਪਰ ਉਦੋਂ ਕਈ ਲੋਕਾਂ ਦਾ ਮੰਨਣਾ ਸੀ ਕਿ ਉਸ ਲੈਵਲ ਤੇ ਕੰਮ ਨਹੀਂ ਹੋ ਰਿਹਾ। ਤੇ I think ਕਿਤੇ ਨਾ ਕਿਤੇ ਸ਼ਾਇਦ ਇਹ ਗੱਲ ਮਾਨ ਸਾਹਿਬ ਨੇ ਵੀ ਹੁਣ ਇਹ ਇਹ ਤੇ ਉਹ ਇਹਨੂੰ ਕਹਿ ਲਓ ਕਿ ਇੱਕ ਤਰੀਕੇ ਨਾਲ ਸਹਿਮਤੀ ਇਸ ਤਰੀਕੇ ਨਾਲ ਕਰਕੇ ਹੈ ਕਿ ਜਿਸ ਲੈਵਲ ਦੀ ਉਹਨਾਂ ਨੇ ਵੱਡੀ ਰੱਦੋਬਦਲ ਕੀਤੀ ਆ ਪੁਲਿਸ ਮਹਿਕਮੇ ਦੇ ਵਿੱਚ, ਤੇ ਜਿੱਦਾਂ ਕੱਲ ਉਹਨਾਂ ਨੇ ਆਪਣੀ ਪ੍ਰੈਸ ਵਾਰਤਾ ਦੇ ਵਿੱਚ ਆ ਕੇ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਇੱਕ ਤਾਂ ਪੰਜਾਬ ਦੇ ਅੰਦਰ ਬਹੁਤ ਲੰਬਾ ਇਲੈਕਸ਼ਨ ਕੋਡ ਸੀਗਾ ਜਿਹਦੇ ਚੱਲਦਿਆਂ ਬਹੁਤ ਸਾਰੇ ਕੰਮ ਰੁਕੇ ਹੋਏ ਸੀ, ਉਹਨਾਂ ਨੂੰ ਅਸੀਂ ਦੁਬਾਰਾ ਉਹਨਾਂ ਦਾ ਦੌਰ ਦੌਰਾ ਸ਼ੁਰੂ ਕੀਤਾ। ਫਿਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ ਉਹਦੇ ਵਿੱਚ ਕਾਂਸਟੇਬਲ ਲੈਵਲ ਤੋਂ ਲੈ ਕੇ ਉਤਾਂਹ ਤੱਕ ਅਸੀਂ ਦਸ ਹਜ਼ਾਰ ਜਿਹੜੀਆਂ ਬਦਲੀਆਂ ਕੀਤੀਆਂ, ਤੇ ਇਦਾਂ ਨਹੀਂ ਕੀਤਾ ਕਿ ਇੱਕ ਜਾਣੇ ਨੂੰ ਹਟਾ ਕੇ ਪੰਜ ਥਾਣਿਆਂ ਤੇ ਪਰੇ ਲਗਾਤੇ ਕਿ ਉਹ ਚੱਲਦਾ ਰਵੇ, ਉਹਨੂੰ ਦੂਰ ਦੂਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਤਾਂ ਕਿ ਜਿਹੜਾ ਨਸ਼ਿਆਂ ਵਾਲਾ ਮਸਲਾ ਆ ਇਹਦੇ ਇਹਦਾ ਜਿਹੜਾ ਹੱਲ ਕੀਤਾ ਜਾਵੇ। ਤੁਹਾਨੂੰ ਯਾਦ ਹੋਣਾ ਕੁਝ ਸਾਲ ਪਹਿਲਾਂ ਜਿਵੇਂ ਮੈਂ ਕਿਹਾ ਕਿ ਇੱਕ ਡੇਢ ਦਹਾਕੇ ਤੋਂ ਲਗਾਤਾਰ ਇਹ ਸਮੱਸਿਆ ਜਿਹੜੀ ਸਾਹਮਣੇ ਆ ਰਹੀ ਆ, ਉਦੋਂ ਵੀ ਬਹੁਤ ਸਾਰੀਆਂ ਜਿਹੜੀਆਂ ਕੈਪਟਨ ਅਮਰਿੰਦਰ ਸਾਹਿਬ ਦੀ ਸਰਕਾਰ ਹੁੰਦੀ ਸੀ ਉਦੋਂ, ਪਹਿਲਾਂ ਤਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜਦੋਂ ਜਿਹੜਾ ਇਹ ਆਪਣਾ ਸਾਰਾ ਫਿਲਮ ਨੂੰ ਲੈ ਕੇ, ਉੜਤਾ ਪੰਜਾਬ ਨੂੰ ਲੈ ਕੇ ਜਿਹੜਾ ਫਿਰ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਗੱਲਾਂ ਆਉਂਦੀਆਂ ਰਹੀਆਂ। ਫਿਰ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਹੜਾ ਇਹ ਖਬਰਾਂ ਆਉਣ ਲੱਗ ਪਈਆਂ ਜਾਂ ਅਸੀਂ ਲਗਾਤਾਰ ਇਹ ਵੀਡੀਓਜ਼ ਦੇਖੀਆਂ ਕਿ ਜਿਹੜੇ ਨੌਜਵਾਨ ਹੈ ਉਹਨਾਂ ਦੀ ਓਵਰਡੋਜ਼ ਦੇ ਕਰਕੇ ਮੌਤ ਹੋ ਰਹੀ ਆ। ਫਿਰ ਇੱਕ ਮਰੋ ਜਾਂ ਵਿਰੋਧ ਕਰੋ ਕਰਕੇ ਇੱਕ ਜਿਹੜਾ ਇਹ ਪ੍ਰੋਟੈਸਟ ਵੀ ਲਾਂਚ ਕੀਤਾ ਗਿਆ ਤੇ ਇਹ ਇਹਦੀ ਮੁੱਖ ਭੂਮਿਕਾ ਦੇ ਵਿੱਚ ਰਹੇ ਬਲਤੇਜ ਪੰਨੂ ਬਾਈ ਹੁਣੀ, ਜਿਹੜੇ ਕਿ ਹੁਣ ਪੰਜਾਬ ਸਰਕਾਰ ਦੇ ਵਿੱਚ ਵੀ ਨੇ, ਭਗਵੰਤ ਮਾਨ ਹੁਣਾਂ ਦੇ ਮਿੱਤਰ ਨੇ ਉਹ, ਪਾਲੀ ਭੁਪਿੰਦਰ ਸਿੰਘ ਵੀ ਸੀ, ਮੇਰਾ ਖਿਆਲ ਹਾਕਮ ਸਿੰਘ ਬਾਈ ਜੀ ਹੁੰਦੇ ਸੀ ਤੇ ਮਿੰਟੂ ਗੁਰਸਰੀਆ ਵੀਰ ਸੀਗੇ। ਸੋ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੇ ਵੀ ਸੀਗੇ ਤੇ ਉਦੋਂ ਕਾਫੀ ਇਹਦੇ ਤੇ ਗੱਲ ਹੁੰਦੀ ਰਹੀ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਾ ਕਿ ਸ਼ਾਇਦ ਉਸ ਲੈਵਲ ਤੇ ਇਹਦਾ ਹੱਲ ਨਹੀਂ ਹੋ ਸਕਿਆ। ਸੋ ਹੁਣ ਭਗਵੰਤ ਮਾਨ ਸਾਹਿਬ ਨੇ ਕਹਿ ਲਓ ਕਿ ਵਾਰ ਫੁਟਿੰਗਸ ਦੇ ਉੱਤੇ ਇਹਦੇ ਉੱਤੇ ਜਿਹੜੀ ਆ ਆਪਣੀ ਮੁਹਿੰਮ ਆਰੰਭੀ ਆ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਛੱਡਿਆ ਨਹੀਂ ਜਾਵੇਗਾ, ਜਿਹੜਾ ਵੀ ਜਿਹਦੇ ਵੀ ਖਿਲਾਫ ਕੋਈ ਵੀ ਸਬੂਤ ਮਿਲਿਆ। ਉਹਨਾਂ ਨੇ ਕਿਹਾ ਕਿ ਇਸ ਤਰੀਕੇ ਨਾਲ ਹੁੰਦਾ ਕਿ ਲੋਕੀ ਨਸ਼ਾ ਵੇਚਣ ਵਾਲੇ ਨੂੰ ਕਾਨੂੰਨ ਦੀ ਪਾਲਣਾ ਕਰਦੇ ਹੋਏ ਉਹਨੂੰ ਥਾਣੇ ਫੜਾ ਕੇ ਆਉਂਦੇ ਨੇ, ਉਹ ਪਿੰਡ ਬਾਅਦ ਵਿੱਚ ਪਹੁੰਚਦੇ ਨੇ, ਜਿਹਨੂੰ ਫੜਾ ਕੇ ਆਉਂਦੇ ਆ ਉਹ ਪਹਿਲਾਂ ਆ ਜਾਂਦਾ।
ਵੀ ਬਹੁਤ ਸਾਰੀਆਂ ਉਹਨਾਂ ਨੇ ਕਿਹਾ ਕਿ ਇਹ ਇਹਦੇ ਵਿੱਚ ਚੁਣੌਤੀਆਂ ਹੋ ਸਕਦੀਆਂ, ਤੇ ਉਹਨਾਂ ਨੇ ਆਪਣੀ ਪੁਲਿਸ ਨੂੰ ਕਿਹਾ ਕਿ ਅਸੀਂ ਜਿਹੜਾ ਮਿਸ਼ਨ ਸਮਝ ਕੇ ਇਹਨੂੰ ਕੰਮ ਕਰਨਾ, ਕਮਿਸ਼ਨ ਨੂੰ ਨਹੀਂ ਮੰਨ ਕੇ ਕੰਮ ਕਰਨਾ ਸੀ, ਮਿਸ਼ਨ ਸਮਝ ਕੇ ਕੰਮ ਕਰਨਾ, ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰਨਾ। ਜਿਹੜਾ ਵੀ ਸਾਨੂੰ ਇਹਦੇ ਵਿੱਚ ਜਿਹੜਾ ਇਨਵੋਲਵ ਮਿਲੇਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਉਹਦੀ ਜਿਹੜੀ ਜਾਇਦਾਦ ਆ ਉਹਨੂੰ ਜ਼ਬਤ ਕੀਤਾ ਜਾਵੇਗਾ, ਜਿਹੜੇ ਲੋਕਾਂ ਦੇ ਘਰ ਉਜਾੜਦੇ ਨੇ ਉਹਨਾਂ ਦਾ ਘਰ ਵੀ ਜਿਹੜਾ ਨਹੀਂ ਫਿਰ ਰਹਿਣਾ ਚਾਹੀਦਾ, ਉਹਨਾਂ ਦੀ ਜਾਇਦਾਦ ਆ ਜਿਹੜੀ ਉਹਨੂੰ ਸਟ੍ਰੇਟ ਵੇ ਜਿਹੜਾ ਉਹਨੂੰ ਜ਼ਬਤ ਕੀਤਾ ਜਾਵੇਗਾ। ਤੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਕਿਹਾ ਕਿ ਉਹਨਾਂ ਨੇ ਕਿਹਾ ਬਦਲੀਆਂ ਕੀਤੀਆਂ ਗਈਆਂ, ਤੇ ਬਾਕੀ ਬਹੁਤ ਸਾਰੇ ਜਿਹੜੇ ਕੇਸਸ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਵੀ ਹੋਣ ਜਾ ਰਹੀਆਂ ਨੇ। ਤੇ ਇਹਦੇ ਨਾਲ ਨਾਲ ਜਿਹੜਾ ਇੱਕ ਇਹ ਵੀ ਗੱਲ ਸਾਹਮਣੇ ਆਉਂਦੀ ਰਹੀ ਆ ਲਗਾਤਾਰ ਕਿ ਪੁਲਿਸ ਦੇ ਨਾਲ ਜਿਹੜੇ ਆ ਇਹਨਾਂ ਦੇ ਜਿਹੜੇ ਲੀਡਰ ਆ ਵੀ ਜਦੋਂ ਹੁਣ ਇਹਨਾਂ ਦੀ ਗੱਲਬਾਤ ਹੋਈ ਆ, ਦੱਸਦੇ ਆ ਕਿ ਜਦੋਂ ਆਪਣੇ ਜਿਹੜੇ ਐਮਐਲਏਜ਼ ਨੇ ਉਹਨਾਂ ਦੇ ਨਾਲ ਭਗਵੰਤ ਮਾਨ ਸਾਹਿਬ ਦੀਆਂ ਮੁਲਾਕਾਤਾਂ ਹੋਈਆਂ ਤਾਂ ਹੇਠੋਂ ਇਹ ਆਵਾਜ਼ ਉੱਪਰ ਤੱਕ ਪਹੁੰਚੀ ਆ ਕਿ ਸਾਡੀ ਉਸ ਲੈਵਲ ਤੇ ਸੁਣਵਾਈ ਜਿਹੜੀ ਆ ਨਹੀਂ ਹੁੰਦੀ। ਉਹ ਸਾਨੂੰ ਜਿਹੜਾ ਇਹਨਾਂ ਦੀ ਇੱਕ ਗੱਲ ਤੋਂ ਨਜ਼ਰ ਵੀ ਆਉਂਦਾ ਕਿ ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜੇਕਰ ਕੋਈ ਜਿਹੜਾ ਸਿਆਸੀ ਆਗੂ ਆ, ਜੇਕਰ ਉਹ ਕੋਈ ਆਪਣੀ ਤਾਕਤ ਦੀ ਜਿਹੜੀ ਆ ਉਹਦੀ ਗਲਤ ਵਰਤੋਂ ਕਰਦਾ ਤੇ ਇਹਦਾ ਜਿਹੜਾ ਉਹਨੂੰ ਉਹਦੇ ਦੇ ਜੋ ਵੀ ਉਹਦੇ ਤੇ ਫੈਸਲਾ ਕਰਨਾ ਜਾਂ ਉਹ ਉਸ ਸਿਆਸੀ ਆਗੂ ਦੇ ਉੱਤੇ ਜਿਹੜੀ ਕੋਈ ਕਾਰਵਾਈ ਕਰਨੀ ਉਹ ਪੋਲੀਟੀਕਲ ਪਾਰਟੀ ਦਾ ਹੱਕ ਹੈ, ਉਹ ਕਰਨਗੇ। ਪਰ ਚਾਹੇ ਜਿਹੜੇ ਆ ਨੇਤਾ ਉਹ ਆਪੋਜੀਸ਼ਨ ਦੇ ਹੋਣ ਤੇ ਚਾਹੇ ਹੁਣ ਸੱਤਾਧਾਰੀ ਧਿਰ ਦੇ ਜਿਹੜੇ ਚੁਣੇ ਹੋਏ ਲੋਕ ਨੇ, ਉਹਨਾਂ ਦੀਆਂ ਗੱਲਾਂ ਦਾ ਨਿਤਾਰਾ ਹੋਣਾ ਚਾਹੀਦਾ, ਉਹਨਾਂ ਦੀਆਂ ਗੱਲਾਂ ਦੇ ਉੱਤੇ ਜਿਹੜੇ ਉਹ ਕੰਮ ਕਹਿੰਦੇ ਨੇ ਉਹ ਹੋਣੇ ਚਾਹੀਦੇ ਨੇ, ਉਹਨਾਂ ਦੀ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਆ। ਸੋ ਜਿਹੜਾ ਇਹ ਕਹਿ ਲਓ ਕਿ ਨਜ਼ਰ ਆਇਆ ਕਿ ਜਿਸ ਤਰੀਕੇ ਨਾਲ, ਕਿਉਂਕਿ ਆਮ ਆਦਮੀ ਪਾਰਟੀ ਨੂੰ ਉਮੀਦ ਸੀਗੀ, I think ਉੱਤੇ ਥੱਲੇ ਹੋ ਗਿਆ, ਜਿੰਨੀ ਕੁ ਉਮੀਦ ਆਮ ਆਦਮੀ ਪਾਰਟੀ ਨੂੰ ਸੀ ਉਹ ਨੰਬਰ ਕਾਂਗਰਸ ਦੇ ਕੋਲ ਚਲੇ ਗਿਆ, ਤੇ ਇਹਨਾਂ ਨੂੰ ਉਮੀਦ ਸੀਗੀ ਕਿ ਅਸੀਂ ਛੇ ਸੱਤ ਸੱਤ ਅੱਠ ਸੀਟਾਂ ਲੈ ਜਾਵਾਂਗੇ। ਤੁਹਾਨੂੰ ਪਤਾ ਚਲੋ ਇੱਕ ਉਹ ਵੱਡਾ ਅੰਕੜਾ ਤਾਂ ਸਾਰੇ ਦਿੰਦੇ ਹੀ ਹੁੰਦੇ ਆ, ਪਰ ਇਹਨਾਂ ਨੂੰ ਇੰਨੀ ਕੁ ਉਮੀਦ ਸੀਗੀ ਤੇ ਉਹਦੇ ਵਿੱਚ ਜਿਹੜਾ ਕਿਉਂਕਿ ਇਸ ਵਾਰ ਚਾਰ ਕੋਨੇ ਪੰਜ ਕੋਨੇ ਮੁਕਾਬਲਾ ਪੰਜਾਬ ਦੇ ਵਿੱਚ ਹੋ ਗਿਆ ਤੇ ਇਹਦੇ ਚੱਲਦਿਆਂ ਜਿਹੜਾ ਇਹਨਾਂ ਨੂੰ ਖਾਮਿਆਜ਼ਾ ਭੁਗਤਣਾ ਪਿਆ। ਪਰ ਕਿਤੇ ਨਾ ਕਿਤੇ ਇਸ ਗੱਲ ਨੂੰ ਇਹਨਾਂ ਨੂੰ ਇਹ ਵੈਸੇ ਤਾਂ ਇਹ ਚੰਗੀ ਗੱਲ ਆ ਕਿ ਇਹਨਾਂ ਨੇ ਜਿਹੜਾ ਹੁਣ ਇਹਨੂੰ ਕੰਮ ਕਰਨ ਨੂੰ ਇਸ ਤਰੀਕੇ ਨਾਲ ਤਰਜੀਹ ਦਿੱਤੀ ਆ, ਕਿਉਂਕਿ ਜਿਹੜਾ ਮੈਨੂੰ ਲੱਗਦਾ, ਮੈਨੂੰ ਜ਼ਾਤੀ ਤੌਰ ਤੇ ਵੀ ਲੱਗਦਾ, ਤੁਸੀਂ ਵੀ ਆਪਣੀ ਜਿਹੜੀ ਆ ਜਿਹੜੀ ਆ ਪ੍ਰਤੀਕਿਰਿਆ ਇਸ ਚੀਜ਼ ਤੇ ਦੇ ਸਕਦੇ ਹੋ ਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਇਸ ਕਰਕੇ ਦਿੱਤਾ ਸੀ ਉਦੋਂ, ਕਿਉਂਕਿ ਉਦੋਂ ਦਾ ਆਪਾਂ ਸਾਰੇ ਸੋਸ਼ਲ ਮੀਡੀਆ ਦੇ ਵਿੱਚ ਜੇਕਰ ਤੁਸੀਂ ਉਦੋਂ ਦੇ ਹੈਗੇ ਆ ਫੇਸਬੁੱਕ ਵਗੈਰਾ ਤੇ, ਤੇ ਤੁਸੀਂ ਦੇਖਦੇ ਹੋਣੇ ਆ ਕਿ ਪੰਜਾਬ ਦੇ drug ਮਸਲੇ ਨੂੰ ਲੈ ਕੇ ਲਗਾਤਾਰ ਡਿਬੇਟ ਛਿੜੀ ਰਹਿੰਦੀ ਆ ਕਿ ਜਿਹੜਾ ਵੀ ਇਹਨੂੰ ਕਿੱਦਾਂ ਹੱਲ ਕੀਤਾ ਜਾਵੇ, ਇਹਦੇ ਇਹਦੀ ਵਜ੍ਹਾ ਕੀ ਆ, ਇਹਦੇ ਪਿੱਛੇ ਕੌਣ ਆ। ਤੇ ਤੁਹਾਨੂੰ ਪਤਾ ਕਿ ਇੱਕ ਜਿਹੜੀ ਲੋਕਾਂ ਦੇ ਵਿੱਚ ਗੱਲ ਵੀ ਚੱਲਦੀ ਆ ਵੀ ਇਹਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ, ਇਹ ਇਹ ਜਾਣਬੁੱਝ ਕੇ ਇਸ ਤਰੀਕੇ ਨਾਲ ਕੀਤਾ ਜਾ ਰਿਹਾ, ਉਹ ਚਾਹੇ ਜਿਹੜਾ ਬਹੁਤ ਜਦੋਂ ਇਹ ਸਾਰਾ ਤਿਰਾਨਵੇਂ ਚੁਰਾਨਵੇਂ ਦੇ ਵਿੱਚ ਜਿਹੜਾ ਆਪਣੇ ਖਾੜਕੂਵਾਦ ਦਾ ਜਦੋਂ ਕਹਿ ਲਓ ਕਿ ਲਹਿਰ ਜਿਹੜੀ ਆ ਉਹ ਖਤਮ ਹੁੰਦੀ ਆ, ਉਸ ਤੋਂ ਬਾਅਦ ਲਗਾਤਾਰ ਇਸ ਚੀਜ਼ ਨੂੰ ਜੋੜ ਕੇ ਦੇਖਿਆ ਜਾਂਦਾ ਕਿ ਕਿਵੇਂ ਜਿਹੜਾ ਪਹਿਲਾਂ ਸਾਰਾ ਇਹ ਹੌਲੀ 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 ਸ਼ੁਰੂ ਹੋ ਕੇ ਇੱਥੇ ਤੱਕ ਗੱਲ ਜਿਹੜੀ ਆਈ ਆ। ਸੋ ਇਹਨੂੰ ਲੈ ਕੇ ਹੁਣ ਭਗਵੰਤ ਮਾਨ ਸਾਹਿਬ ਨੇ, ਜਿਵੇਂ ਮੈਂ ਕਿਹਾ ਕਿ ਵਾਰ ਫੁਟਿੰਗਸ ਦੇ ਉੱਤੇ ਉਹਨਾਂ ਨੇ ਜੰਗੀ ਪੱਧਰ ਦੇ ਉੱਤੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਉਹ ਕੀ ਕੀ ਇਹਦੇ ਵਿੱਚ ਕਰਦੇ ਨੇ, ਇਹਦੇ ਤੇ ਆਪਾਂ ਲਗਾਤਾਰ ਦੇਖਦੇ ਰਵਾਂਗੇ। ਇਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਪੁਲਿਸਿੰਗ ਪੁਲਿਸਿੰਗ ਦੇ ਵਿੱਚ ਕਈ ਸੁਧਾਰ ਅਸੀਂ ਜਿਹੜਾ ਲਿਆਉਣ ਜਾ ਰਹੇ ਆ ਤੇ ਜਿੰਨੀਆਂ ਵੀ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜੇ ਜਿਹੜੇ ਰਿਪੋਰਟ ਉਹਨਾਂ ਨੂੰ ਰਿਪੋਰਟਾਂ ਮਿਲੀਆਂ ਨੇ, ਇਹ ਜਿਹੜਾ ਮੀਡੀਆ ਦੇ ਵਿੱਚ ਰਿਪੋਰਟ ਹੋਇਆ ਕਿ ਮਾਨ ਸਾਹਿਬ ਨੇ ਇਹ ਕਿਹਾ, ਮੈਂ ਉਹਨਾਂ ਦੀ ਸੁਣੀ ਵੀ ਆ ਪ੍ਰੈਸ ਕਾਨਫਰੰਸ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਿਹੜੀਆਂ ਰਿਪੋਰਟਾਂ ਮਿਲੀਆਂ ਕਿ ਹੇਠਲੇ ਪੱਧਰ ਉੱਤੇ ਕਈ ਪੁਲਿਸ ਅਫਸਰਾਂ ਦੀ ਨਸ਼ਾ ਤਸਕਰਾਂ ਦੇ ਨਾਲ ਸਾਂਝ ਹੈ ਤੇ ਇਸੇ ਉਹਨਾਂ ਨੇ ਕਰਕੇ ਕਿਹਾ ਕਿ ਪੁਲਿਸ ਵਿਭਾਗ ਦੇ ਵਿੱਚ ਜਿੰਨੀਆਂ ਵੀ ਕਾਲੀਆਂ ਭੇਡਾਂ ਨੇ ਉਹਨਾਂ ਦੀ ਸ਼ਨਾਖਤ ਕੀਤੀ ਜਾਵੇਗੀ, ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਅੱਛਾ, ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜੇ ਕੋਈ ਨਸ਼ਿਆਂ ਦੀ ਸਮਗਲਿੰਗ ਦੇ ਵਿੱਚ ਸ਼ਾਮਲ ਪਾਇਆ ਗਿਆ ਤਾਂ ਪੁਲਿਸ ਇੱਕ ਹਫ਼ਤੇ ਦੇ ਅੰਦਰ ਅੰਦਰ ਉਸ ਦੀ ਜਾਇਦਾਦ ਜ਼ਬਤ ਕਰੇਗੀ। ਐਂਡ ਸੋ ਇਹ ਜਿਹੜੀ ਆ ਚੰਗੀ ਗੱਲ ਹੈ ਪੰਜਾਬ ਸਰਕਾਰ ਦੇ ਵੱਲੋਂ, ਜੇਕਰ ਇਸ ਮਸਲੇ ਤੇ ਨਿੱਠ ਕੇ ਕੰਮ ਕੀਤਾ ਜਾਂਦਾ ਤੇ ਲੋਕੀ ਇਸ ਚੀਜ਼ ਦੇ ਕਰਕੇ ਪਰੇਸ਼ਾਨ ਵੀ ਬਹੁਤ ਜ਼ਿਆਦਾ ਨੇ। ਇਹ ਪੰਜਾਬ ਦੇ ਵਿੱਚੋਂ ਜਿਹੜੇ ਇੱਕ ਪ੍ਰਵਾਸ ਹੋ ਰਿਹਾ ਨਾ, ਜਦੋਂ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਉਹਨੂੰ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਤੁਸੀਂ ਨਹੀਂ ਦੇਖ ਸਕਦੇ, ਉਹਨਾਂ ਦੇ ਬਹੁਤ ਸਾਰੇ ਅਸਰਾਤ ਵੀ ਹੁੰਦੇ ਆ ਤੇ ਉਹਨਾਂ ਦੇ ਕਾਰਨ ਵੀ ਹੁੰਦੇ ਆ। ਕਿਸੇ ਵੀ ਜਿਹੜੀ ਸਮੱਸਿਆ ਹੁੰਦੀ ਉਹਦੇ ਕੋਈ ਕਈ ਕਾਰਨ ਵੀ ਹੁੰਦੇ ਆ, ਬਾਅਦ ਵਿੱਚ ਉਹਦੇ ਜਿਹੜੇ ਅਸਰ ਪੈਂਦੇ ਉਹ ਤਾਂ ਹੁੰਦੇ ਹੀ ਹੁੰਦੇ ਆ। ਸੋ ਜਦੋਂ ਅਸੀਂ ਇਹ ਗੱਲ ਕਰਦੇ ਆ ਕਿ ਪੰਜਾਬ ਦਾ ਜਿਹੜਾ ਯੂਥ ਆ ਉਹ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਿਹਾ, ਮੈਨੂੰ ਲੱਗਦਾ ਕਿ ਆਪਣੇ ਸਾਰੇ ਪਰਿਵਾਰਾਂ ਦੇ ਵਿੱਚ ਆਪਾਂ ਸਾਰਿਆਂ ਨੇ ਇਹ ਗੱਲ ਸੁਣੀ ਆ ਕਿ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਆ, ਖਾਸ ਕਰਕੇ ਜਿਹੜੇ ਸਾਡੇ ਵਰਗੇ ਜਿਹੜੇ ਆ ਪੰਜਾਬ ਤੋਂ ਬਾਹਰ ਰਹਿੰਦੇ ਨੇ, ਜਦੋਂ ਅਸੀਂ ਕੋਈ ਇਦਾਂ ਦੀ ਗੱਲ ਕਰੀਦੀ ਆ ਤਾਂ ਸਾਨੂੰ ਪੰਜਾਬ ਦੇ ਵਿੱਚੋਂ ਮੋਸਟਲੀ ਤਾਂ ਪਹਿਲਾਂ ਤਾਂ ਇਹ ਕਿਹਾ ਜਾਂਦਾ ਕਿ ਤੁਸੀਂ ਆਪ ਬਾਹਰ ਆ ਕੇ ਬੈਠ ਕੇ ਤਾਂ ਸਾਨੂੰ ਸਲਾਹਾਂ ਦਿੰਦੇ ਆ, ਪਰ ਮੋਸਟਲੀ ਇਹ ਗੱਲ ਵੀ ਸਾਹਮਣੇ ਆਉਂਦੀ ਆ ਕਿ ਲੋਕੀ ਡਰਦੇ ਨੇ ਕਿ ਯਾਰ ਇੱਥੇ ਸਾਡਾ ਬੱਚਾ ਖਰਾਬ ਨਾ ਹੋ ਜਾਵੇ। ਇੱਥੇ ਜਿਹੜੀ ਆ ਇਸ ਨਸ਼ਿਆਂ ਵਾਲੀ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਆ ਤੇ ਇਹ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਇਹ ਉਹਨਾਂ ਦਾ ਕਲੇਮ ਤਾਂ ਇਹ ਆ ਕਿ ਅਸੀਂ ਬਾਹਰੋਂ ਲੋਕਾਂ ਨੂੰ ਸੱਦਣਾ ਕਿ ਉਹ ਪੰਜਾਬ ਦੇ ਵਿੱਚ ਆ ਕੇ ਕੰਮ ਕਰਨ, ਪਰ ਜੇਕਰ ਇਹ ਵੀ ਬਹੁਤ ਵੱਡੀ ਉਪਲਬਧੀ ਹੋਵੇਗੀ ਮਾਨ ਸਰਕਾਰ ਦੀ ਜੇਕਰ ਉਹ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਜਿਹਨਾਂ ਨੂੰ ਨਹੀਂ ਭਵਿੱਖ ਨਜ਼ਰ ਆ ਰਿਹਾ, ਉਹਦੇ ਵਿੱਚ ਦੋ ਗੱਲਾਂ ਨੇ ਸਭ ਤੋਂ ਜ਼ਿਆਦਾ। ਇੱਕ ਤਾਂ ਭਵਿੱਖ ਵਾਲੀ ਗੱਲ ਵੀ ਹੈਗੀ ਆ ਕਿ ਉਹਨਾਂ ਨੂੰ ਲੱਗਦਾ ਕਿ ਸਾਨੂੰ ਇੱਥੇ ਨੌਕਰੀ ਨਹੀਂ ਮਿਲਣੀ ਜਾਂ ਸਾਡਾ ਫਿਊਚਰ ਜਿਹੜਾ ਬਾਹਰ ਜਾ ਕੇ ਜ਼ਿਆਦਾ ਬੈਟਰ ਹੋ ਜਾਣਾ, ਉਹਦੀ ਇੱਕ ਤੁਹਾਨੂੰ ਪਤਾ ਅਲੱਗ ਵਜ੍ਹਾ ਵੀ ਆ। ਬਹੁਤ ਸਾਰੇ ਲੋਕ ਅਸੀਂ ਕਰਕੇ ਬਾਹਰ ਆ, ਉਹਨਾਂ ਨੂੰ ਦੇਖ ਕੇ ਜੋ ਵੀ ਜਿਹੜੇ ਖਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਆ, ਆਪਾਂ ਤਾਂ ਤੁਹਾਨੂੰ ਪਤਾ ਕਿ ਇੱਥੋਂ ਇੱਕ ਦੋ ਹਫ਼ਤਿਆਂ ਦੇ ਲਈ ਜਾਈਦਾ ਤੇ ਉੱਥੇ ਜਾ ਕੇ ਜਿਹੜੇ ਉਹ ਸਾਡੇ ਇੱਕ ਦੋ ਹਫ਼ਤੇ ਹੁੰਦੇ ਨੇ ਜਾਂ ਤਿੰਨ ਹਫ਼ਤੇ ਹੁੰਦੇ ਨੇ ਮੈਕਸਿਮਮ, ਉਹਨਾਂ ਨੂੰ ਦੇਖ ਕੇ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਇੱਥੇ ਬਹੁਤ ਕੋਈ ਜਿਹੜੀ ਆ ਚਕਾਚੌਂਧ ਵਾਲੀ ਜ਼ਿੰਦਗੀ ਅਸੀਂ ਜੀ ਰਹੇ ਹਾਂ। ਪਰ ਆਪਾਂ ਸਾਰੇ ਜਾਣਦੇ ਹਾਂ ਕਿ ਬਾਕੀ ਆਪਣਾ ਜਿਹੜਾ ਜੇਕਰ ਇੱਕ ਮਹੀਨਾ ਪੰਜਾਬ ਲਾ ਆਈਏ ਤਾਂ ਬਾਕੀ ਗਿਆਰਾਂ ਮਹੀਨੇ ਅਸੀਂ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕੰਮਾਂ ਤੇ ਬਿਜ਼ੀ ਰਹੀਦਾ। ਪਰ ਜਿਹੜਾ ਇੱਕ ਤਾਂ ਚਲੋ ਫਿਊਚਰ ਵਾਲੀ ਗੱਲ ਹੈਗੀ ਹੈਗੀ ਆ, ਪਰ ਇਹ ਇੱਕ ਬਹੁਤ ਵੱਡਾ ਮਸਲਾ ਆ ਜਿਹੜਾ ਪੰਜਾਬ ਦੇ ਪ੍ਰਵਾਸ ਦਾ ਵੀ, ਜਿਹਨੂੰ ਜਿਹੜੇ ਆ ਪੇਰੈਂਟਸ ਆ ਉਹਨਾਂ ਦਾ ਇਹ ਮੰਨਣਾ ਕਿ ਜਾਂ ਉਹਨਾਂ ਨੂੰ ਇਹ ਡਰ ਲੱਗਦਾ ਰਹਿੰਦਾ ਕਿ ਸਾਡਾ ਜਿਹੜਾ ਬੱਚਾ ਆ ਉਹ ਕਿਤੇ ਖਰਾਬ ਨਾ ਹੋ ਜਾਵੇ। ਉਹ ਮੋਸਟਲੀ ਇਹੀ ਗੱਲ ਹੁੰਦੀ ਆ ਕਿ ਉਹ ਨਸ਼ਿਆਂ ਵਾਲੇ ਪਾਸੇ ਨੂੰ ਨਾ ਚਲੇ ਜਾਵੇ। ਬਾਕੀ ਬਹੁਤ ਸਾਰੀਆਂ ਜੀ ਖਬਰਾਂ ਨੇ, ਲਗਾਤਾਰ ਤੁਹਾਡੇ ਨਾਲ ਆਪਾਂ ਜੁੜੇ ਰਹਿੰਦੇ ਆ। ਇੱਕ ਤਾਂ ਬੇਨਤੀ ਆ ਕਿ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਲਗਾਤਾਰ ਆਪਾਂ ਰੋਜ਼ ਤੁਹਾਡੇ ਨਾਲ ਜੁੜਦੇ ਹਾਂ, ਸੋ ਜੇਕਰ ਤੁਹਾਡਾ ਕੋਈ ਸੁਝਾਅ ਹੁੰਦਾ ਉਹ ਵੀ ਤੁਸੀਂ ਜ਼ਰੂਰ ਦੇ ਸਕਦੇ ਹੋ ਤੇ ਆਪਣੇ ਸੱਜਣਾ ਦੋਸਤਾਂ ਦੇ ਨਾਲ ਵੀ ਵੀਡੀਓ ਨੂੰ ਸਾਂਝੀ ਕਰਿਓ। ਸੋ ਇੱਕ ਦੋ ਹੋਰ ਮਸਲੇ ਨੇ। ਇੱਕ ਬੜੀ ਹੀ ਜਿਹੜੀ ਆ ਅਹਿਮ ਗੱਲ ਹੋਈ ਆ ਜੀ, ਜਿਹੜੇ ਆ ਭਾਈ Hardeep ਸਿੰਘ nijjar ਆ, ਉਹਨਾਂ ਨੂੰ ਉਹਨਾਂ ਦੀ ਜਿਹੜੀ ਆ ਮੌਤ ਹੋਈ ਨੂੰ ਇੱਕ ਸਾਲ ਹੋ ਗਿਆ ਸੀ ਤੇ ਇਹਦੇ ਵਿੱਚ ਹੁਣ ਜਿਹੜੀ ਆ ਅੱਜ ਸਵੇਰ ਦੀ ਇੱਕ ਖਬਰ ਚੱਲ ਰਹੀ ਆ ਇਹ ਕਿ canada parliament ਦੇ ਵਿੱਚ ਜਿਹੜਾ ਇੱਕ ਮਿੰਟ ਦਾ ਸਾਇਲੈਂਸ ਰੱਖਿਆ ਗਿਆ। ਤੇ ਜਿਹੜਾ ਕਿਉਂਕਿ ਜੇਕਰ ਆਪਾਂ ਇੰਡੀਅਨ ਮੀਡੀਆ ਨੂੰ ਦੇਖੀਏ, ਜਿਵੇਂ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇਖ ਰਿਹਾ ਸੀਗਾ, ਉਹਨਾਂ ਨੇ ਕਿਹਾ the Canadian parliament Tuesday held a moment of silence for pro Khalistani leader Hardeep Singh Nijjar, who was shot dead on June eighteenth twenty twenty-three by two unidentified men in the parking lot of a Gurdwara in Surrey. So Gurdwara Sahib ਦੇ ਪ੍ਰਧਾਨ ਵੀ ਸੀਗੇ Hardeep Singh nijjar ਹੁਣੀ, ਤੁਹਾਨੂੰ ਪਤਾ ਉਹਨਾਂ ਦੀ ਜਿਹੜੀ ਆ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਮੌਤ ਹੋ ਗਈ ਸੀਗੀ, ਜਿਹਦੇ ਸੰਬੰਧ ਦੇ ਵਿੱਚ ਚਾਰ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ ਤੇ ਉਹਦੀ ਖਬਰ ਆਪਾਂ ਆਲਰੇਡੀ ਤੁਹਾਡੇ ਨਾਲ ਸਾਂਝੀ ਵੀ ਕਰ ਚੁੱਕੇ ਹਾਂ ਵੀ ਉਹ ਜਿਹੜੇ ਨੌਜਵਾਨ ਹੈ ਉਹਨਾਂ ਦਾ ਸੰਬੰਧ ਵੀ ਪੰਜਾਬ ਦੇ ਨਾਲ ਹੀ ਹੈ। ਸੋ ਇਹ ਇਹਨੂੰ ਲੈ ਕੇ ਹੁਣ ਜਿਹੜਾ ਹਾਊਸ ਆਫ ਕਾਮਨ ਜਿਹੜੀ ਕੈਨੇਡਾ ਦੀ ਆ, ਉੱਥੇ ਜਿਹੜਾ ਸਾਇਲੈਂਸ ਇੱਕ ਮਿੰਟ ਦਾ ਜਿਹੜਾ ਸਾਇਲੈਂਸ ਰੱਖਿਆ ਗਿਆ। ਇਹਦੇ ਵਿੱਚ ਦੱਸਦੇ ਆ ਕਿ ਜਿਹੜੇ ਸਪੀਕਰ ਨੇ ਉਹਨਾਂ ਨੇ ਜਿਹੜੀ ਆ ਉਹਨਾਂ ਨੇ ਗੱਲ ਆਖੀ ਕਿ ਜਿਹੜਾ ਬਈ ਸਾਡੀ ਸਾਰਿਆਂ ਦੀ ਸਾਰੀਆਂ ਪਾਰਟੀਆਂ ਦੇ ਜਿਹੜੇ ਰੈਪਰੈਜ਼ੈਂਟੇਟਿਵਸ ਨੇ ਉਹਨਾਂ ਦੀ ਜਿਹੜੀ ਆ ਜਿਹੜੀ ਡਿਸਕਸ਼ਨ ਹੋਈ ਆ ਉਹਦੇ ਵਿੱਚ ਇਸ ਅਗਰੀਮੈਂਟ ਤੇ ਪਹੁੰਚੇ ਆ ਕਿ ਆਪਾਂ I understand there is agreement to observe a moment of silence commemorating Hardeep Singh Nijjar assassinated in Surrey. ਸੋ ਇਹ ਜਿਹੜਾ ਸਪੀਕਰ ਨੇ ਇਹ ਗੱਲ ਕਹੀ ਤਾਂ ਫਿਰ ਉਸ ਤੋਂ ਬਾਅਦ ਜਿਹੜਾ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਇੱਕ ਮਿੰਟ ਦਾ ਸਾਇਲੈਂਸ ਜਿਹੜਾ ਰੱਖਿਆ ਗਿਆ। ਸੋ ਇਹਨੂੰ ਹੁਣ ਇੰਡੀਅਨ ਗਵਰਨਮੈਂਟ ਇਹਨੂੰ ਕਿਸ ਤਰੀਕੇ ਨਾਲ ਇਹਦੇ ਤੇ ਰਿਐਕਟ ਕਰੇਗੀ, ਕਾਫੀ ਵੱਡੀ ਗੱਲ ਹੈ ਇਹ ਜਿਹੜਾ ਇਹ ਯੂ ਐਸ ਏ ਦੀ ਜਾਂ ਕੈਨੇਡਾ ਦੇ ਰਿਸ਼ਤੇ, ਕਿਉਂਕਿ ਕੈਨੇਡਾ ਦੇ ਵਿੱਚ ਆਮ ਤੌਰ ਤੇ ਜੋ ਕੁਝ ਵੀ ਹੁੰਦਾ ਉਹਨੂੰ ਤੁਸੀਂ ਜਿਹੜਾ ਆਈਸੋਲੇਸ਼ਨ ਦੇ ਵਿੱਚ ਨਹੀਂ ਦੇਖ ਸਕਦੇ। ਆਮ ਤੌਰ ਤੇ ਕਿਹਾ ਜਾਂਦਾ ਕਿ ਯੂ ਐਸ ਏ ਨੇ ਜਿਹੜਾ ਸੁਨੇਹਾ ਕਿਸੇ ਆਪਣੀ ਫੋਰਨ ਪਾਲਿਸੀ ਦਾ ਕੋਈ ਵੀ ਸੁਨੇਹਾ ਜਿਹੜਾ ਕਿਸੇ ਦੂਸਰੇ ਮੁਲਕ ਨੂੰ ਦੇਣਾ ਹੁੰਦਾ ਉਹ ਪਹਿਲਾਂ ਕੈਨੇਡਾ ਦੇ ਥਰੂ ਦਿੰਦਾ। ਕੈਨੇਡਾ ਥੋੜ੍ਹਾ ਜ਼ਿਆਦਾ ਜਿਹੜਾ ਕਹਿ ਲਓ ਕਿ ਸਖਤੀ ਵਾਲਾ ਸੁਨੇਹਾ ਵੀ ਦੇ ਦਿੰਦਾ, ਯੂ ਐਸ ਏ ਫਿਰ ਆਪਣੇ ਹਿਸਾਬ ਦੇ ਨਾਲ ਕੰਮ ਕਰਦਾ। ਤੇ ਉਧਰ ਤੁਹਾਨੂੰ ਪਤਾ ਕਿ ਯੂ ਐਸ ਏ ਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਆਪਣੇ ਗੁਰੂ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਜਿਹੜਾ ਮਾਰਨ ਦੀ ਸਾਜ਼ਿਸ਼ ਨੂੰ ਲੈ ਕੇ ਜਿਹੜੇ ਨਿਖਿਲ ਗੁਪਤਾ ਸੀਗੇ, ਉਹਨਾਂ ਨੂੰ ਵੀ ਜਿਹੜਾ ਅਮਰੀਕਾ ਉਹ ਪਹੁੰਚ ਚੁੱਕੇ ਨੇ। ਉਹਨਾਂ ਨੂੰ ਚੈੱਕ ਰਿਪਬਲਿਕ ਦੇ ਵਿੱਚ ਜਿਹੜਾ ਉਹਨਾਂ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਹਵਾਲਗੀ ਦੇ ਤਹਿਤ ਜਿਹੜਾ ਅਮਰੀਕਾ ਉਹ ਪਹੁੰਚੇ ਨੇ। ਸੋ ਇਹ ਮੈਂ ਬੀਬੀਸੀ ਪੰਜਾਬੀ ਦੀ ਇੱਕ ਰਿਪੋਰਟ ਦੇਖ ਰਿਹਾ ਸੀਗਾ, ਇਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਭਾਰਤੀ ਨਾਗਰਿਕ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ ਦੀਆਂ ਏਜੰਸੀਆਂ ਨੇ ਅਮਰੀਕਾ ਦੇ ਹਵਾਲੇ ਕਰ ਦਿੱਤਾ। ਇਸ ਮਾਮਲੇ ਦੀ ਜਿਹੜੀ ਆ ਲੰਘੇ ਸੋਮਵਾਰ ਮੈਨਹੈਟਨ ਦੀ ਸੰਘੀ ਅਦਾਲਤ ਦੇ ਵਿੱਚ ਸੁਣਵਾਈ ਹੋਈ, ਜਿਸ ਦੌਰਾਨ ਉਹਨਾਂ ਨੇ ਖੁਦ ਦੇ ਦੋਸ਼ੀ ਨਾ ਹੋਣ ਦੀ ਬੇਨਤੀ ਕੀਤੀ ਆ। ਅਮਰੀਕਾ ਦੇ ਵਕੀਲਾਂ ਦਾ ਇਲਜ਼ਾਮ ਹੈ ਕਿ ਨਿਖਿਲ ਗੁਪਤਾ ਅਮਰੀਕੀ ਸਿੱਖ ਵੱਖਵਾਦੀ ਆਗੂ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਨਾਕਾਮ ਸਾਜ਼ਿਸ਼ ਦੇ ਵਿੱਚ ਸ਼ਾਮਿਲ ਸੀਗਾ। ਸੋ ਇੱਕ ਤਾਂ ਇਹ ਗੱਲ ਚੱਲ ਰਹੀ ਆ ਤੇ ਹੁਣ ਉੱਤੋਂ ਫਿਰ ਇਹ ਕੈਨੇਡਾ ਵਾਲਾ ਸਾਰਾ ਜਿਹੜਾ ਮਸਲਾ ਹੋ ਗਿਆ, ਇਹਨੂੰ ਭਾਰਤ ਦੀ ਜਿਹੜੀ ਆ ਫੋਰਨ ਪਾਲਿਸੀ ਆ ਇਹਦੇ ਨਾਲ ਕਿਸ ਤਰੀਕੇ ਦੀਆਂ ਗੱਲਾਂ ਹੋਣਗੀਆਂ ਤੇ ਖਾਸ ਕਰਕੇ ਭਾਰਤ ਤੇ ਕੈਨੇਡਾ ਦੇ ਸੰਬੰਧ ਆਲਰੇਡੀ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਤਣਾਅ ਆ ਚੁੱਕਾ। ਜਦੋਂ ਪਿਛਲੀ ਵਾਰ ਜਿਹੜੇ ਜਸਟਿਨ ਟਰੂਡੋ ਆ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਸ ਤਰੀਕੇ ਦੇ ਇਲਜ਼ਾਮ ਲਗਾਏ ਸੀਗੇ। ਇੰਡੀਆ ਦਾ ਇਹ ਕਹਿਣਾ ਕਿ ਸਾਨੂੰ ਤੁਸੀਂ ਕੋਈ ਸਬੂਤ ਤਾਂ ਦਿੱਤੇ ਨਹੀਂ ਤੇ ਅਸੀਂ ਕਿਹੜੇ ਹਿਸਾਬ ਦੇ ਨਾਲ ਜਿਹੜੀ ਆ ਕਾਰਵਾਈ ਕਰੀਏ ਕਿ ਸਾਨੂੰ ਉਸ ਤਰੀਕੇ ਦੇ ਕੋਈ ਵੀ ਜਿਹੜੇ ਆ ਇਹਨਾਂ ਨੇ ਪਹਿਲਾਂ ਤਾਂ ਜਸਟਿਨ ਟਰੂਡੋ ਸਾਹਿਬ ਦੀ ਗੱਲ ਨੂੰ ਜਿਹੜਾ ਧੁਰੋਂ ਨਕਾਰਿਆ ਸੀਗਾ ਤੇ ਬਾਅਦ ਵਿੱਚ ਇਹਨਾਂ ਨੇ ਜਿਹੜਾ ਸਬੂਤ ਕਿਹਾ ਸੀ ਵੀ ਸਾਨੂੰ ਉਸ ਤਰੀਕੇ ਨਾਲ ਸਬੂਤ ਨਹੀਂ ਮਿਲੇ। ਤੇ ਸੋ ਇਹਦੇ ਵਿੱਚ ਅੱਗੇ ਕੀ ਹੁੰਦਾ ਇਹ ਵੀ ਵੇਖਣ ਵਾਲਾ ਰਹੇਗਾ। ਨਾਲ ਦੀ ਨਾਲ ਜੀ ਜਿਹੜਾ lawrance bishnoi ਆ ਉਹਨਾਂ ਦੀ ਇੱਕ ਹੋਰ ਵੀਡੀਓ ਦੀ ਗੱਲ ਚੱਲ ਰਹੀ ਆ। ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਜਿਹੜਾ ਸਾਬਰਮਤੀ ਜੇਲ੍ਹ ਦੱਸਿਆ ਜਾਂਦਾ ਕਿ ਬਹੁਤ ਹਾਈ ਸਿਕਿਉਰਿਟੀ ਜੇਲ੍ਹ ਆ ਉਹ। ਹੁਣ ਉੱਥੇ ਦੇ ਜਿਹੜਾ ਹੈਗਾ ਉਹਨਾਂ ਦਾ ਅਮਲਾ, ਉਹਨਾਂ ਨੇ ਕਿਹਾ ਕਿ ਇਹ ਸਾਡੀ ਜੇਲ੍ਹ ਦੀ ਵੀਡੀਓ ਨਹੀਂ ਹੈਗੀ, ਉਹਨਾਂ ਨੇ ਡਿਨਾਈ ਕੀਤਾ ਇਸ ਚੀਜ਼ ਨੂੰ। ਸੋ ਉਹ ਉਹ ਜਿਹੜੀ ਵੀਡੀਓ ਕੁਝ ਕੁ ਸੈਕਿੰਡਾਂ ਦੀ ਘੁੰਮ ਰਹੀ ਆ, ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਪਾਕਿਸਤਾਨੀ, ਜਿਹਨੂੰ ਕਿ ਮੀਡੀਆ ਦੇ ਵਿੱਚ ਪਾਕਿਸਤਾਨੀ ਗੈਂਗਸਟਰ ਹੀ ਲਿਖਿਆ ਜਾ ਰਿਹਾ, ਕਿ ਉਹਨਾਂ ਦੇ ਨਾਲ ਇਹਨਾਂ ਦੀ ਕੋਈ lawrance bishnoi ਉਹਨਾਂ ਦੀ ਗੱਲਬਾਤ ਹੋ ਰਹੀ ਹੈ, ਕੋਈ ਈਦ ਦੀ ਮੁਬਾਰਕਬਾਦ ਦੇਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਇੱਕ ਉਹ ਵੀਡੀਓ ਕਾਲ ਦੇ ਉੱਤੇ ਨੇ, ਨਾਲ ਕਿਸੇ ਨਾ ਕਿਸੇ ਕੋਈ ਵੀ ਜਿਹੜਾ ਉਹਨਾਂ ਦੇ ਵੱਲੋਂ ਵੀਡੀਓ ਬਣਾਈ ਜਾ ਰਹੀ ਹੈ ਤੇ ਉਸ ਵੀਡੀਓ ਨੂੰ ਉਹ ਵਾਇਰਲ ਕੀਤਾ ਗਿਆ ਜਾਂ ਉਹਨੂੰ ਫੈਲਾਇਆ ਗਿਆ। ਸੋ ਉਹ ਉਹਨੂੰ ਲੈ ਕੇ ਹੁਣ ਜਿਹੜਾ ਇੱਧਰੋਂ ਪੰਜਾਬ ਦੇ ਵਿੱਚੋਂ ਵੀ ਸਵਾਲ ਖੜ੍ਹੇ ਹੋ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੇ ਸਵਾਲ ਖੜ੍ਹੇ ਕੀਤੇ ਨੇ ਵੀ ਪੰਜਾਬ ਦੇ ਵਿੱਚੋਂ ਪਹਿਲਾਂ ਉਹਨਾਂ ਦੀ ਇੰਟਰਵਿਊ ਹੁੰਦੀ ਆ, ਤੁਹਾਨੂੰ ਪਤਾ ਏਬੀਪੀ ਨਿਊਜ਼ ਦੇ ਉੱਤੇ ਉਹਨਾਂ ਦੀ ਜਿਹੜੀ ਆ ਪਟਿਆਲ ਸਾਹਿਬ ਦੇ ਨਾਲ ਜਦੋਂ ਮੁਲਾਕਾਤ ਇੰਟਰਵਿਊ ਹੁੰਦੀ ਆ, ਉਸ ਤੋਂ ਬਾਅਦ ਸਿੱਟ ਵਗੈਰਾ ਵੀ ਬਣਾਈ ਗਈ, ਮੈਨੂੰ ਲੱਗਦਾ ਕੋਈ ਇਹਨਾਂ ਨੇ ਆਪਣੀ ਕਿਹਾ ਸੀ ਕਿ ਅਸੀਂ ਜਾਂਚ ਕਰਾਵਾਂਗੇ, ਪਰ ਉਹਦਾ ਕੋਈ ਖਾਸ ਤਾਂ ਸਾਡੇ ਸਾਹਮਣੇ ਨਹੀਂ ਆਇਆ। ਸੋ ਮਜੀਠੀਆ ਸਾਹਿਬ ਨੇ ਇਸ ਚੀਜ਼ ਨੂੰ ਲੈ ਕੇ ਵੀ ਸਵਾਲ ਉਠਾਇਆ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਜੇਕਰ ਆਪਾਂ ਵੈਸੇ ਦੇਖੀਏ ਤਾਂ ਜਿਹੜੇ ਬਲਕੌਰ ਸਿੰਘ ਸਿੱਧੂ ਆ ਉਹਨਾਂ ਨੇ ਵੀ ਇਹਦੀ ਗੱਲ ਕੀਤੀ ਆ, ਕਿਉਂਕਿ ਤੁਹਾਨੂੰ ਪਤਾ lawrance bishnoi ਦਾ ਸਿੱਧਾ ਨਾਮ ਆਉਂਦਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ। ਸੋ ਹਾਲਾਂਕਿ ਜਿਵੇਂ ਮੈਂ ਕਿਹਾ ਕਿ ਉਹਨਾਂ ਨੇ ਨਕਾਰ ਦਿੱਤਾ, ਸਾਬਰਮਤੀ ਜੇਲ੍ਹ ਦੇ ਅਮਲੇ ਨੇ ਇਸ ਗੱਲ ਨੂੰ ਨਕਾਰ ਦਿੱਤਾ। ਬਾਕੀ ਇਹਦੇ ਵਿੱਚ ਅੱਗੇ ਕੀ ਹੁੰਦਾ ਇਹਦੇ ਤੇ ਆਪਾਂ ਜਿਹੜੀ ਆ ਨਜ਼ਰ ਬਣਾਈ ਰੱਖਾਂਗੇ। ਤੇ ਜਲਦੀ ਹੀ ਜਿਹੜਾ ਆਪਣਾ ਲੋਕ ਸਭਾ ਦਾ ਸੈਸ਼ਨ ਵੀ ਸ਼ੁਰੂ ਹੋਣ ਜਾ ਰਿਹਾ। ਯੂਕੇ ਦੇ ਵਿੱਚ ਜਿਹੜੀਆਂ ਚੋਣਾਂ ਆ ਉਹਨਾਂ ਦੇ ਵਿੱਚ ਵੀ ਦਿਲਚਸਪੀਆਂ ਬਹੁਤ ਜ਼ਿਆਦਾ ਬਰਕਰਾਰ ਨੇ। ਵੈਸੇ ਅੱਜ ਯੂਕੇ ਵਾਲਿਆਂ ਦੇ ਲਈ ਜਿਹੜੀ ਆ ਅੱਜ ਇੱਕ ਚੰਗੀ ਖਬਰ ਹੈ ਜੀ, ਯੂਕੇ ਦੀ ਜਿਹੜੀ ਆ ਇਨਫਲੇਸ਼ਨ ਰੇਟ ਆ, ਜਿਹੜੀ ਦਰ ਤੇ ਮਹਿੰਗਾਈ ਵੱਧਦੀ ਹੁੰਦੀ ਆ, ਉਹ ਦੋ ਪ੍ਰਤੀਸ਼ਤ ਤੇ ਆ ਗਈ ਆ। ਇਸ ਤੋਂ ਪਹਿਲਾਂ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਤੇ ਸੀਗੀ ਤੇ ਮਈ ਤੱਕ ਜਿਹੜਾ ਮਈ ਦੇ ਅਖੀਰ ਤੱਕ ਜਿਹੜਾ ਸਾਲ ਦੇ ਵਿੱਚ ਜਿਹੜੀ ਇਨਫਲੇਸ਼ਨ ਰੇਟ ਆ ਉਹ ਦੋ ਪ੍ਰਤੀਸ਼ਤ ਤੇ ਆ ਗਈ ਆ।
ਬੈਂਕ ਆਫ ਇੰਗਲੈਂਡ ਦਾ ਜਿਹੜਾ ਟਾਰਗੇਟ ਹੈ ਉਹ ਵੀ ਦੋ ਪ੍ਰਤੀਸ਼ਤ ਦਾ ਹੀ ਆ ਕਿ ਦੋ ਪ੍ਰਤੀਸ਼ਤ ਤੇ ਜਿਹੜੀ ਮਹਿੰਗਾਈ ਵਧਣੀ ਚਾਹੀਦੀ ਆ। ਸੋ ਇਹ ਜਿਹੜਾ ਇਹਨੂੰ ਹੁਣ ਲੈ ਕੇ ਰਿਸ਼ੀ ਸੁਨਕ ਸਾਹਿਬ ਦੇ ਲਈ ਵੈਸੇ ਇੱਕੋ ਇੱਕ ਚੰਗੀ ਖਬਰ ਆਈ ਆ ਇਸ ਇਲੈਕਸ਼ਨ ਕੈਂਪੇਨ ਦੇ ਦੌਰਾਨ। ਇਹਨੂੰ ਲੈ ਕੇ ਉਹ ਕਿੱਦਾਂ ਜਿਹੜੀ ਆਪਣੀ ਸਾਰੀ ਹੁਣ ਕੈਂਪੇਨਿੰਗ ਕਰਦੇ ਨੇ ਜਾਂ ਇਹਨੂੰ ਕਿਸ ਤਰੀਕੇ ਨਾਲ ਵਰਤਦੇ ਨੇ, ਬੜਾ ਅਹਿਮ ਰਹੇਗਾ। ਲਗਾਤਾਰ ਆਪਾਂ ਤੁਹਾਡੇ ਨਾਲ ਜਿਹੜੀਆਂ ਯੂਕੇ ਦੀਆਂ ਚੋਣਾਂ, ਇਹਨਾਂ ਦੇ ਬਾਰੇ ਵੀ ਗੱਲਬਾਤ ਕਰਦੇ ਰਵਾਂਗੇ। ਸੋ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।